ਉਹ ਥੋੜਾ ਜਿਹਾ ਬੇਕੌਫ ਹੋ ਜਾ ਰਿਹਾ ਵੀ ਦੋ ਤੇ ਅੰਦਰ ਹੋ ਗਏ ਵੱਢੇ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਫਟੋਲ ਬੰਦੇ ਆ ਇੱਕ ਤਰੀਕ ਤੋਂ ਹਟੇ ਹੁਣ ਇਹ ਇੱਕ ਦਵਾਰਾ ਸੀ ਹੋਈ ਦਵਾਰਾ ਹੀ ਆਈ ਬਿਆਹ ਕਰਾਣੀ ਬਿਆਹ ਨੂੰ ਮੁੰਡਿਆਂ ਨੇ ਇਹ ਕਿੰਨੇ ਬੈਣ ਹੋਏ ਇਹ ਵੀ ਚਾਰ ਮੁੰਡੀਆਂ ਨੇ ਮੇਰੇ ਤਨ ਕਾਕੇ ਨਹੀਂ ਉਹ ਤਾਂ ਸਾਊਥ ਹੀ ਗਏ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੁੱਤ ਤੜਵਾਇ ਸੀ ਇਹ ਸਾਨੂੰ ਪਤਾ ਲੱਗਿਆ ਠੀਕਾ ਜੀ ਉਹ ਮੁੰਡਾ ਤਾਂ ਬਹੁਤ ਵਧੀਆ ਨਹੀਂ ਕੁਆਟੀ ਕੁੜੀ ਖੇਡਦਾ ਸੀ ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ ਇਹ ਜੀ ਉਹ ਵਿਆਹ ਕਰ ਹੋ ਗਏ ਆ ਕੇ ਸਵੇ ਹੂੰ ਥੋੜਾ ਜਿਹਾ ਬੇਕ ਆਫ ਹੋ ਜਾ ਰਿਹਾ ਵੀ 2-3 ਦਿਨ ਹੋ ਗਏ ਵੱਧ ਨਹੀਂ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਫਟੋਲ ਬੰਦੇ ਆ ਇੱਕ ਤਰੀਕ ਤੋਂ ਹੋ ਗਏ ਹੁਣ ਇਹ ਇੱਕ ਵਾਰਾ ਸੀ ਇਹ ਹੀ ਵਾਰਾ ਹੀ ਆ ਗਈ ਵਿਆਹ ਕਰਾ ਨਹੀਂ ਵਿਆਹ ਨੂੰ ਮੁੰਡਿਆਂ ਨੇ ਇਹ ਕਿੰਨੇ ਬੇੜਾ ਹੋਈ ਇਹਦੀ ਚਾਰ ਮੁੰਡੀਆਂ ਨੇ ਮੇਰੇ ਤਨ ਕਾਕੇ ਨਹੀਂ ਇਹ ਸਵਾਕ ਇਸ ਤਰ੍ਹਾਂ ਦੀ ਹੈ ਸਵਾਜੀ ਜਵਾ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ ਅੱਛਾ ਜੀ ਹਾਂ ਇਹਦਾ ਕਰੇ ਕੁੱਤੇ ਥੋੜੀ ਵੀ ਨਹੀਂ ਮਾਰੀ ਹੈਗੀ ਹੋਰ ਤਾਂ ਹੋਰ ਅੱਛਾ ਜੀ ਨਿਆਣੇ ਦੇ ਥੱਪੜ ਨਹੀਂ ਮਾਰਦਾ ਸੀਗਾ ਇਹ ਕੀ ਕਾਰਨ ਜੀ ਹੋਂ ਦਾ ਕੁੜੀ ਨੂੰ ਵੱਡਣ ਲਗਾਤੀ ਕੋਈ ਕੋਰੇ ਕਾਂਦੀ ਇਹਨੇ ਫਲੇਵਰ ਵਾਲਾ ਸੀ ਇਹਦਾ ਕੀ ਨਾਮ ਸੀਗਾ ਬਲਵਿੰਦਰ ਕੌਰ ਇੱਕ ਆ ਦੇ ਘਰੇ ਆਈ ਆ ਤੁਹਾਨੂੰ ਪਤਾ ਸੀਗਾ ਦੋ ਵਾਰੀ ਘਰ ਆ ਕੇ ਗਈ ਆ ਇਹ ਮੁੰਡਾ ਦੇਖਣ ਆਈ ਥੋੜੀ ਸੀਗੀ ਹਾਂਜੀ ਫਲੇਵਰ ਸਵਨ ਸੀ ਮੁੰਡਾ ਢੇਰ ਸਾਲ ਦਾ ਉਹਦੇ ਦੇਖਣ ਆਈ ਆ ਦੋ ਸਾਲ ਦਾ ਹੋ ਗਿਆ ਉਹ ਪਹਿਲਾਂ ਕੋਈ ਲੜਾਈ ਹੋਈ ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਲੜਾਈ ਨਹੀਂ ਹੋਈ ਨਾਲ ਕਦੇ ਇਹ ਲੜੇ ਨਹੀਂ ਕਦੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਨਾਲ ਸਵਨ ਜੀ ਵੀ ਆ ਪਿੰਡ ਵਾਸੀ ਉਹਨਾਂ ਕਹਿੰਦੇ ਲਾਤ ਵੀ ਤੋੜੀ ਸੀ ਕਿਸ ਕਾਰਨ ਚ ਤੋੜੀ ਸੀ ਜੀ ਜੀ ਨਹੀਂ ਜੀ ਇਹ ਗਲਤ ਹੈ ਆ ਕੋਲ ਖੜੇ ਨੇ ਨਾ ਸਾਰਾ ਪੁੱਤਰ ਉਹਦਾ ਗੋਡਾ ਕਬੱਡੀ ਖੇਡ ਲੇਦਾ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਿਆ ਈਆਂ ਟੁੱਟ ਗਈਆਂ ਈਆਂ ਤੇ ਬਾਕੀ ਉਹਦਾ ਗੋਡਾ ਜਮੇ ਬੇਕਾਰ ਹੋ ਗਿਆ ਠੀਕ ਆ ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਹੁਣ ਪੰਪ ਤੇ ਹੋ ਗਈ ਤਿੰਨ ਚਾਰ ਮਹੀਨੇ ਹੁਣ ਹਟੇ ਤਾਂ 15 ਸਾਲ ਹੋ ਗਿਆ ਜਿ ਤਰੀਕ ਦੇਖ ਲਓ ਕਿੰਨੀ ਆ ਉਦੋਂ ਦਾ ਹਟੇ ਹੋਇਆ ਤਿੰਨ ਚਾਰ ਪਾਣੀ ਦਾ ਪੰਪ ਨਹੀਂ ਹੋਣੀ ਇਹ ਛੋਟਾ-ਮੋਟਾ ਕੀ ਕਾਰ ਹੋਣਾ ਇੰਨੀ ਬੇਕਿਰਕੀ ਨਾਲ ਇਸ ਨੂੰ ਵੱਢਣਾ ਤਲਵਾਰਾਂ ਨਾਲ ਕੀ ਕਾਰਨ ਹੋ ਸਰ ਜੀ ਇਹਨਾਂ ਪ੍ਰੇਮ ਸਬੰਧਾਂ ਨੇ ਇਹਨਾਂ ਦੀ ਅਣਮਾਨ ਹੋ ਗਈ ਆ ਆਪਸ ਵਿੱਚ ਉਹ ਕੁੜੀ ਕਹਿੰਦੀ ਮੈਂ ਵਿਆ ਦੰਬਰੀ ਜਾ ਕੇ ਮੁਕਰਗੀ ਦਸੰਬਰ ਤੱਕ ਕੇ ਅੱਛਾ ਜੀ ਪਹਿਲਾਂ ਫੋਟੋ ਦਿਦੋ ਜੀ ਹਾਂ ਜੀ ਪਹਿਲਾਂ ਨਹੀਂ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈ ਹੈਗੀ ਤੇ ਅੱਜ ਇੱਡਾ ਵੜਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਕਰੋ ਆ ਨਿਕਲੇ ਸੀ ਉਹ ਤਰ੍ਹਾਂ ਨਹੀਂ ਇੱਕ ਵਾਰ ਜੇ ਜਾਂਦਾ ਸੀਗਾ ਥੋੜਾ ਅਰੇ ਤੱਕ ਘਰ ਆ ਜਾਂਦਾ ਸੀਗਾ ਸ਼ਾਮ ਨੂੰ 7 ਵਜੇ ਗਿਆ ਸੀ ਅੱਜ ਜੀ ਉਹ 8 ਹੋ ਗਿਆ 9:00 ਵਜੇ ਗਿਆ 9:00 ਵਜੇ ਸਮਰਾਏ ਨੂੰ ਗਿਆ ਸਮਰਾਏ ਸਿੱਧਾ ਗਿਆ ਕੀ ਸੀ ਹੱਥ 'ਚ ਕੀ ਸੀ ਉਹਦੇ ਨਾ ਜੀ ਹੱਥ 'ਚ ਕੋਈ ਘਰ ਉਹ ਕੁਝ ਨਹੀਂ ਲੈ ਕੇ ਗਿਆ ਜੋਣ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਥੋੜਾ ਡੋਲ ਗਈ ਜੇ ਇਹਦੀ ਗਲਤ ਕੀਤਾ ਤਾਂ ਇਹ ਗਲਤ ਕੀਤਾ ਇਹ ਐ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਉਹਨਾਂ ਦੋ ਦਾਨਾ ਦੋ ਅਸੀਂ ਦੰਡ ਦੇਣ ਦੇ ਹੱਕਦਾਰ ਹਾਂ ਸਾਹਿਬ ਲਈ ਚਾਹੀਦੀ ਇਹਨੂੰ ਫਿਰ ਸਾਜਾ ਤਾਂ ਭੁਗਤੂਗਾ ਹੀ ਉਹਨਾਂ ਨੂੰ ਮੇਡੂ ਵੀ ਉਹ ਤਾਂ ਸਾਊਥ ਹੀ ਕਹੇ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਦੀ ਲੱਤ ਲੋਥ ਤੜਵਾਈ ਥੀ ਕਿ ਸਾਨੂੰ ਪਤਾ ਲੱਗਿਆ ਠੀਕਾ ਜੀ ਕਿਸ ਕਾਰਨ ਚ ਤੜਵਾਈਸ ਦੇ ਦੇਖੋ ਮੈਨੂੰ ਹੁਣ ਪਤਾ ਨਹੀਂ ਸਾਨੂੰ ਤਾਂ ਦੇਖੋ ਜੀ ਵੀ ਇੱਕ ਗੱਲ ਬਾਤ ਹੈ ਇਹਨਾਂ ਦੀ ਯਾਨੀ ਕਿ ਹੋਣੀ ਆ ਕੁੜੀ ਨਾਲ ਰਿਪੋਰਟਸ ਬੰਦ ਹੋਣਗੇ ਯਾਨੀ ਕਿੰਨੇ ਕੇ ਟਾਈਮ ਪਹਿਲਾਂ ਲੱਤ ਵਾੜ ਗਈ ਹੋਗੇ ਤਿੰਨ ਚਾਰ ਕਿ ਮਹੀਨੇ ਹੋ ਗਏ ਹੋ ਸਕਦਾ ਵੀ ਇਹ ਦੇ ਕਰਕੇ ਉਹਨੇ ਆਪਣਾ ਬਦਲ ਲਿੱਤਾ ਅੱਛਾ ਇਹਦੇ ਹੀ ਹੋ ਸਕਦਾ ਹੀ ਉਹਨੇ ਜਦੋਂ ਅਪਸ਼ਨ ਉਹਨੇ ਚੜ੍ਹ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਵੀ ਨਹੀਂ ਕਦੇ ਬਹੁਤ ਸਾਊ ਬਹੁਤ 아이 ਮੁੰਡਾ ਬਹੁਤ ਸਾਊ ਆਈ ਇਸ ਤਰ੍ਹਾਂ ਸੁਹਾਸ ਹੀ ਬਿੱਟਦੇ ਸੁਹਾ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ ਬਹੁਤ ਸਾਊ ਤੇਗਾ ਸੁਹਾ ਤਾਂ ਅੱਜ ਜੂ ਇਹਨੇ ਕਾਰਾ ਕੀਤਾ ਵਾ ਬੜਾ ਬੀ ਚੀਦਾ ਇਹ ਕਿ ਸਿੱਖੀ ਹੋ ਸਕਦਾ ਬਹੁਤ ਦੁਖਾੜੀ ਗੱਲ ਹੈ ਜਿਹੜੇ ਆ ਕਰਿਆ ਨੇ ਯਾਨੀ ਚਲੋ ਬਾਕੀ ਹੁਣ ਦੇਖੋ ਹੁਣ ਜੇ ਵੀ ਇੱਕ ਕਬੱਡੀ ਪਲੇਅਰ ਵੀ ਸੀ ਹਾਂ ਕਬੱਡੀ ਪਲੇਅਰ ਤੇ ਬਹੁਤ ਵਧੀਆ ਠੀਕਾ ਕਬੱ ਜਾ ਤੋ ਇਹਦੀ ਮਲ ਕੇ ਨਾ ਕਵਾਡੀ ਖੇਲਦੇ ਲੱਤ ਟੁੱਟ ਗਈ ਸੀ ਤੇ ਜਦ ਤੋਂ ਬਾਅਦ ਵੀ ਖੇਲ ਲੈ ਨਹੀਂ ਮੁੜ ਕੇ ਹੁਣੇ ਪੰਪ ਤੇ ਲੱਗ ਗਿਆ ਦੇਗਾ પેટ્રોલ ਪੰਪ ਤੇ ਤੇ ਉੱਥੇ ਕੰਮ ਕਰਦਾ ਸੀ ਹੁਣ ਜਨ 3-4 ਮਹੀਨਿਆਂ ਤੋਂ ਲੱਗਿਆ ਹੈ ਸੀਗਾ ਜੀ ਉੱਥੇ ਪਰਿਵਾਰ ਚੀਨ ਦੇ ਮੈਂਬਰ ਨੇ ਇਹ ਤਾਂ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣ ਵਿਆਹੀਆਂ ਹੋਈਆਂ ਨੇ ਪਿਤਾ ਕੀ ਕਰਦੇ ਸੀ ਪਿਤਾ ਆਪਣੇ ਸਰਵਿਸ ਕਰਦਾ ਸੀਗਾ ਜੀ ਇੰਦਰ ਮਾਨੇ ਵਾਲ ਸਕੂਲ ਦੇ ਵਿੱਚ ਲੱਗਿਆ ਸੀਗਾ ਕਿੰਨੀ ਕੋਲ ਰਟਾਇਰ ਹੋ ਗਿਆ ਜੀ 28-30 ਸਾਲ ਉਮਰ ਦਾ ਪਿੰਡ ਚ ਕਦੇ ਲੜਿਆ ਕਦੇ ਵੀ ਨਹੀਂ ਮੈਂ ਤਾਂ ਕਦੇ ਸੁਣਿਆ ਹੀ ਨਹੀਂ ਹੈਗੇ ਕਦੇ ਵੀ ਬਹੁਤ ਸਾਬੋ ਮੁੰਡਾ ਸੀਗਾ ਬਹੁਤ ਹੁਣ ਪਤਾ ਲੱਗਿਆ ਉਹ ਕਿਸ ਤਰ੍ਹਾਂ ਦਾ ਮੁੰਡਾ ਸੀ ਮੁੰਡਾ ਤਾਂ ਬਹੁਤ ਵਧੀਆ ਦੀ ਕਵਡੀ ਖੇਡਦਾ ਸੀ ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ ਗੁੱਸੇ ਕੋਰਤੀ ਚ ਨਹੀਂ ਨਹੀਂ ਬਹੁਤ ਵਧੀਆ ਦੀ ਪਿੰਡ ਤਾਂ ਕੋਈ ਅਜਿਹੀ ਗੱਲ ਬਾਤ ਨਹੀਂ ਕਿਹਦੇ ਪਿੰਡ ਤੋਂ ਆਈ ਨੇ ਉਹ ਮੇਰੇ ਚਾਰ ਭੈਣਾਂ ਨੇ ਤਿੰਨ ਭਾਈ ਨੇ ਇਹ ਵਿਆਹਿਆ ਹੋਇਆ ਸੀ ਨਹੀਂ ਕੁਵਾਰਾ ਹੀ ਤਾਂ ਇਹ ਸੀ ਫਿਰ ਤੁਹਾਨੂੰ ਕੀ ਲੱਗਦਾ ਵੀ ਕਵਡੀ ਖੇਡ ਇੱਕ ਪਲੇਅਰ ਬੰਦਾ ਤੇ ਇੱਡੀ ਬੜੀ ਵਾਰਤਾ ਤੁਹਾਨੂੰ ਇੰਝ ਆਉਂਦਾ ਕੀ ਕਰ ਰਹੇ ਹੋ ਸਾਡੇ ਪਤਾ ਨਹੀਂ ਯਾਰ ਕੀ ਹੋ ਸਕਦਾ ਮੈਂ ਵੀ ਸੋਸ਼ਲ ਮੀਡੀਆ ਕੁਛ ਲੱਗਦਾ ਕਿਸੇ ਦਾ ਕੋਈ ਲਾਕ ਡਾਟ ਜੀ ਲਾਕ ਡਾਟ ਤਾਂ ਕੋਈ ਹੈਗਾ ਹੈ ਨਹੀਂ ਸੀ ਉਹ ਪਿੰਡ ਤੋਂ ਵਧੀਆ ਇਹ ਕੋਈ ਘੇਰ ਨਹੀਂ ਸਕਦੇ ਸੀ ਹੁਣ ਆਪਾਂ ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਨਾ ਪਿੰਡ ਤਾਂ ਬਹੁਤ ਵਧੀਆ ਸੀ ਕਵਾਡੀ ਖੇਡਦਾ ਸੀ ਬਹੁਤ ਵਧੀਆ ਮਿੰਡ ਸਰ ਮੰਦਾ ਸੀ ਇਹ ਕੋਈ ਗੱਲ ਪਤਾ ਲੱਗੀ ਇਹ ਹਜ ਤੱਕ ਹਾਂ ਤਾਂ ਕੋਈ ਗੱਲ ਨਹੀਂ ਚੜਦੀ ਪਤਾ ਲੱਗ ਬਾਕੀ ਘਰ ਕਿੰਨੇ ਬੈਠੇ ਹੋਣ ਨੇ ਉਹਦੇ ਭੈਣੇ ਵੀ ਹੈ ਹਿਆਂ ਨੇ ਭਾਈ ਦਾ ਇੱਕ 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 ਵਿਆਹ ਹੋਇਆ ਹੈ ਬਾਈ ਇਹ ਜੁਆਇੰਟ ਫੈਮਲੀ ਨਾ ਨਾ ਸਾਰੀ ਜੁਆਇੰਟ ਫੈਮਲੀ ਹੈ ਜੀ ਪਿਤਾ ਜੀ ਕੀ ਕਰਦੇ ਸੀ ਪਿਤਾ ਜੀ ਵਿਚਾਰੇ ਉਹਦੇ ਉੱਥੇ ਲੱਗੇ ਆਪਣੇ ਸਕੂਲ 'ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇ ਪਰ ਇਹ ਡਿਊਟੀ ਵਾਰਦਾਤ ਨੂੰ ਇੰਨੀ ਵਹਿਕੀ ਕਿ ਇਹਨਾਂ ਇਨਜਾਮ ਦੇਣਾ ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ਰੀ ਜਾਂ ਕੋਈ ਇਹਦਾ ਗੁੱਸਾ ਇੰਨਾ ਭਰਿਆ ਜਿਵੇਂ ਕੁੜੀ ਨੂੰ ਮਾਰਦਾ ਇਹ ਹੋ ਸਕਦਾ ਹੈ ਜੀ ਉਹਦੀ ਨਿੱਜੀ ਜ਼ਿੰਦਗੀ ਜਾਨੀ ਸਾਡੇ ਪਿੰਡ ਚ ਤਾਂ ਵਿਚਾਰਾ ਬਹੁਤ ਸੌਂਦੀ ਆ ਕਦੇ ਕਿਸੇ ਨਾਲ ਲੜਾਈ ਕੋਈ ਨਾ ਨਾ ਕਦੇ ਕਦੇ ਲੜਾਈ ਪੜਾਈ ਨਹੀਂ ਉਹ ਬਾਹਰ ਦੀ ਜ਼ਿੰਦਗੀ ਨਹੀਂ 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 ਇਹੋ ਜਿਹਾ ਬੰਦਾ ਨਹੀਂ ਹੈਗਾ ਹਰ ਟੈਂਟ ਮੈਂਬਰ ਨੂੰ ਪਤਾ ਲੱਗ ਜੀ ਪਤਾ ਨਹੀਂ ਵੀਰੇ ਉਹ ਸੋਸ਼ਲ ਮੀਡੀਆ ਤੇ ਦੇਖਿਆ ਜੀ ਠੀਕ ਸੀਗਾ ਵੀਰੇ ਨਾਰਮਲ ਆ ਆਪਣੇ ਜਿਹੇ ਸੁਭਾਅ ਦੇ ਸੁਭਾਅ ਦੇ ਬੰਦੇ ਦਾ ਜੀ ਕਿੰਨਾ ਟਾਈਮ ਕੱਫ ਤੇ ਦੋ ਤਿੰਨ ਤਿੰਨ ਇੱਕ ਮਹੀਨੇ ਤਿੰਨ ਇੱਕ ਮਹੀਨੇ ਲਾਇਆ ਵੀਰੇ ਨੇ ਕੋਈ ਲਾਦਾ ਸੀ ਵੀ ਗੁੱਸੇ ਖੋਰ ਆ ਜੈਸਾ ਨਾ ਠੀਕ ਆ ਸਵਾਦ ਹੀ ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਆ ਸਵਾਦ ਹੀ ਆ ਆ ਆਪਣੇ ਪਿਛਲੇ ਮਹੀਨੇ ਹਟ ਗਿਆ ਠੀਕ ਆ ਤਨਖਾਹ ਲੈ ਕੇ ਜੀ ਕਿਹੜੇ ਪਿੰਡ ਦਾ ਸੀ ਆ ਨਾਲ ਆਪਣੇ ਖੇਰਨੀਆ ਪਿੰਡ ਆ ਜੀ ਓਰੇ ਹਾਂਜੀ ਤੇ ਕੋਈ ਉਹਦਾ ਕੋਈ ਐਸੀ ਜੀ ਕੋਈ ਵਾਰਤਾਰਾ ਕੋਈ ਗੱਲ ਕੀਤੀ ਹੋਵੇ ਕਿਸੇ ਕੁੜੀ ਬਾਰੇ ਕਦੇ ਗੱਲ ਕੀਤੀ ਓਹਦੇ ਨਾਲ ਉਹਨਾਂ ਨੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਪ੍ਰੇਮ ਸੰਬੰਧ ਹੁਣ ਉਹਦੇ ਨਹੀਂ ਜੀ ਐਦਾਂ ਦੀ ਕੋਈ ਗੱਲ ਨਹੀਂ ਮੈਨੂੰ ਤਾਂ ਸੋਤੋਂ ਹੀ ਪਤਾ ਲੱਗੀ ਬਾ ਕੁਛ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੇਰੇ ਤੋਂ ਕੰਮ ਨਹੀਂ ਕਰ ਹੁੰਦਾ ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਥੀਗਾ ਲੈਗਮੈਂਟ ਦਾ ਉਹਦੇ ਕਬੱਡੀ ਖੇਡਦੇ ਕਿਹੜੇ ਸੱਟ ਲੱਗਦੀ ਜਾਂਦਾ ਕਬੱਡੀ ਪਲੇਅਰ ਸੀਗਾ ਹਾਂਜੀ ਹਾਂਜੀ ਅੱਜ ਹੋਣੀ ਤੂੰ ਮੋਹਾਲੀ ਕੁੜੀ ਮਾਰਤੀ ਪਤਾ ਲੱਗੇ ਤੇ ਬਾਸ ਤੂੰ ਨਹੀਂ ਸੰਤ ਤੋ ਤੂੰ ਹੀ ਪਤਾ ਲੱਗਿਆ ਵੀਰੇ ਅਸਟਾ ਉਰੇ ਪੈਟਰੋਲ ਪੰਪ ਦੇ ਫੋਨ ਵੀ ਨਹੀਂ ਅਲਾਉਡ ਹੈਗਾ ਔਰ ਇਹ ਤਾਂ ਦੇਖ ਨਹੀਂ ਸਕਦੇ